ਸਾਰਾਗੜ੍ਹੀ ਸਰਾਂ ਜਿਹੜੀ ਆਨਲਾਈਨ ਕਮਰੇ ਉੱਤੇ ਬੁੱਕ ਹੁੰਦੇ ਹਨ, ਇਸ ਦੇ ਬਿਹਾਫ ਤੇ ਜਿਹੜੇ ਠ- ਸਾਈਬਰ ਠੱਗ ਜਿਹੜੇ ਬੈਠੇ ਹਨ, ਉਹ ਸੰਗਤਾਂ ਨੂੰ ਗੁੰਮਰਾਹ ਕਰਕੇ ਫਰਜ਼ੀ ਉਹਨਾਂ ਨੇ ਆਪਣੀਆਂ ਵੈਬਸਾਈਟ ਬਣਾਈਆਂ, ਪੈਸੇ ਪਵਾ ਲੈਂਦੇ ਹਨ, ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਹਨ। ਸਾਡੇ ਕੋਲ ਤਕਰੀਬਨ ਦਸ ਕੁ ਕੰਪਲੇਂਟ ਆ ਚੁੱਕੀਆਂ ਹਨ। ਇੱਕ ਦੀ ਤੇ ਵਿਚਾਰੇ ਦੀ ਇੰਨੀ ਹੋ ਚੁੱਕੀ ਆ ਕਿ ਉਹਨੇ ਕਿਊ ਆਰ ਕੋਡ ਦਿੱਤਾ, ਪਹਿਲਾਂ ਉਹਨੇ ਇਕੱਤੀ ਸੌ ਰੁਪਇਆ ਪਵਾਇਆ, ਤੇ ਜਿਹੜੀ ਉਹਦੇ ਅਕਾਊਂਟ 'ਚ ਆਪਣੇ ਪਰਸਨਲ ਚਾਲੀ ਹਜ਼ਾਰ ਰੁਪਇਆ ਸੀ, ਉਹ ਵੀ ਉਹਦਾ ਉਹ, ਅ, ਹੋ ਗਿਆ।
ਕਿੰਨੇ ਦੀ ਠੱਗੀ ਹੋਈ ਹੈ ਜੀ ਇਹਨਾਂ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਖਾਂ ਦੇ ਤਾਦਾਦ 'ਚ ਰੋਜ਼ ਹੀ ਹਰ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਹਨ, ਉਹਨਾਂ ਦੀ ਰਿਹਾਇਸ਼ ਵਾਸਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੀਆਂ ਉਹ ਸਰਾਵਾਂ 'ਚ ਪ੍ਰਬੰਧ ਕੀਤੇ ਗਏ ਹਨ। ਸਾਰਾਗੜ੍ਹੀ ਸਰਾਂ ਜਿਹੜੀ ਆਨਲਾਈਨ ਕਮਰੇ ਉੱਤੇ ਬੁੱਕ ਹੁੰਦੇ ਹਨ, ਇਸ ਦੇ ਬਿਹਾਫ ਤੇ ਜਿਹੜੇ ਠ- ਸਾਈਬਰ ਠੱਗ ਜਿਹੜੇ ਬੈਠੇ ਹਨ, ਉਹ ਸੰਗਤਾਂ ਨੂੰ ਗੁੰਮਰਾਹ ਕਰਕੇ ਫਰਜ਼ੀ ਉਹਨਾਂ ਨੇ ਆਪਣੀਆਂ ਵੈਬਸਾਈਟ ਬਣਾਈਆਂ, ਕਿਊ ਆਰ ਕੋਡ ਦਿੰਦੇ ਹਨ, ਪੈਸੇ ਪਵਾ ਲੈਂਦੇ ਹਨ, ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਹਨ ਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਹਨ। ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ, ਉਹਨਾਂ ਤੇ ਹੀ ਕਮਰਾ ਬੁੱਕ ਕੀਤਾ ਜਾਵੇ। ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹਨਾਂ ਨੂੰ ਰਿਸੀਪਟ ਵੀ ਮਿਲਦੀ ਆ ਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ। ਇਹੋ ਜਿਹੇ ਠੱਗਾਂ ਤੋਂ ਸੰਗਤਾਂ ਨੂੰ ਵੀ ਬਚਣਾ ਚਾਹੀਦਾ ਹੈ ਤੇ ਸਾਨੂੰ ਆਪ ਵੀ ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ। ਮੈਂ ਮੀਡੀਆ ਦੇ ਚੈਨਲ ਰਾਹੀਂ ਸੰਗਤਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਘੱਟੋ ਘੱਟ ਇਹੋ ਜਿਹੇ ਸਾਈਬਰ ਠੱਗਾਂ ਕੋਲੋਂ ਬਚੋ, ਜਿਹੜੇ ਵੱਖ-ਵੱਖ ਤਰ੍ਹਾਂ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਅ, ਸਰਾਵਾਂ ਦੇ ਅ, ਕਮਰਿਆਂ ਦੇ ਅ, ਜਾਣ ਕੇ ਗਲਤ ਫਰਜ਼ੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਪਾ ਰਹੇ, ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਸੀਂ ਕੰਪਲੇਂਟ ਕੀਤੀ ਆ। ਉੱਥੇ ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਨੇਜਰ ਸਾਹਿਬ, ਕਿੰਨੇ ਕੁ ਲੋਕਾਂ ਦੀ ਕੰਪਲੇਂਟ ਆਈ ਹੈ ਕਿ ਐਸੀ ਠੱਗੀ ਹੋਈ ਹੈ ਜੀ ਉਹਨਾਂ ਨਾਲ?
ਸਾਡੇ ਕੋਲ ਤਕਰੀਬਨ ਦਸ ਕੁ ਕੰਪਲੇਂਟ ਆ ਚੁੱਕੀਆਂ ਹਨ। ਇੱਕ ਦੀ ਤੇ ਵਿਚਾਰੇ ਦੀ ਇੰਨੀ ਹੋ ਚੁੱਕੀ ਆ ਕਿ ਉਹਨੇ ਕਿਊ ਆਰ ਕੋਡ ਦਿੱਤਾ, ਪਹਿਲਾਂ ਉਹਨੇ ਇਕੱਤੀ ਸੌ ਰੁਪਇਆ ਪਵਾਇਆ, ਤੇ ਜਿਹੜੀ ਉਹਦੇ ਅਕਾਊਂਟ 'ਚ ਆਪਣੇ ਪਰਸਨਲ ਚਾਲੀ ਹਜ਼ਾਰ ਰੁਪਇਆ ਸੀ, ਉਹ ਵੀ ਉਹਦਾ ਉਹ, ਅ, ਹੋ ਗਿਆ, ਨਿਕਲਿਆ ਗਿਆ।
ਤੇ ਇਸ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਮਾਮਲਾ ਆਇਆ ਸੀ ਸਾਹਮਣੇ, ਉਹਨੂੰ ਲੈ ਕੇ ਕੋਈ ਪ੍ਰੀਕਾਸ਼ਨਸ ਲਿੱਤੀਆਂ ਗਈਆਂ ਜਾਂ ਬਾਅਦ ਚੋਂ ਕਿ ਨਹੀਂ ਲਿੱਤੀਆਂ ਗਈਆਂ ਜੀ?
ਇਹ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਮੈਂ ਆਇਆ ਸੀ ਸਾਡੇ ਸਾਹਮਣੇ, ਉਹ ਬੰਦਾ ਤੇ ਟਰੇਸ ਨਹੀਂ ਹੋਇਆ, ਪਰ ਘੱਟੋ ਘੱਟ ਉਹਦਾ ਅਕਾਊਂਟ ਜ਼ਰੂਰ ਬੰਦ ਹੋ ਗਿਆ। ਹੁਣ ਵੀ ਮੈਂ ਇਹਨਾਂ ਨੂੰ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਘੱਟੋ ਘੱਟ ਇਹ 'ਤੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ, ਤਾਂ ਜੋ ਹੁਣ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ, ਸੰਗਤਾਂ ਦਾ ਰਸ਼ ਵੀ ਵੱਧ ਰਿਹਾ, ਹਰ ਕਿਸੇ ਨੂੰ ਸੰਗਤ ਨੂੰ ਹੁੰਦੀ ਆ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ, ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ, ਜਦੋਂ ਉਹ ਆਪਣੇ ਪੈਸੇ ਪਵਾ ਲੈਂਦੇ ਨੇ, ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ, ਉਹ ਸਾਡੇ ਕੋਲ ਆਣ ਕੇ ਸਾਰਾਗੜ੍ਹੀ ਕਹਿੰਦੇ ਸਾਡਾ ਆਨਲਾਈਨ ਕਮਰਾ ਬੁੱਕ ਆ, ਪਰ ਉਹ ਗੁੰਮਰਾਹ ਹੋ ਚੁੱਕੇ ਹੁੰਦੇ ਹਨ, ਉਹਨਾਂ ਨੂੰ ਕੋਈ ਕਮਰਾ ਨਹੀਂ ਇਸ ਤਰ੍ਹਾਂ ਮਿਲਦਾ।
ਸ਼੍ਰੀ ਗੁਰਪ੍ਰੀਤ ਸਿੰਘ, ਮੈਨੇਜਰ ਸਾਰਾਗੜ੍ਹੀ ਸਰਾਂ, ਉਹਨਾਂ ਨੇ ਕੰਪਲੇਂਟ ਦਿੱਤੀ ਹੈ ਕਿ ਯਾਤਰੀਆਂ ਨਾਲ ਠੱਗੀਆਂ ਠੋਰੀਆਂ ਹੋ ਰਹੀਆਂ। ਕਿਸੇ ਬੰਦੇ ਨੇ ਫੇਕ ਅਕਾਊਂਟ ਬਣਾਇਆ, ਫੇਕ ਕਿਊ ਆਰ ਕੋਡ ਬਣਾਇਆ ਆਨਲਾਈਨ, ਤੇ ਜਦੋਂ ਕੋਈ ਬੁੱਕ ਕਰਾਉਂਦੇ ਹੈ ਤੇ ਉਹ ਆਪਣੇ ਅਕਾਊਂਟ 'ਚ ਪੈਸੇ ਪਵਾ ਲੈਂਦਾ ਹੈ। ਤੇ ਗੁਰਪ੍ਰੀਤ ਸਿੰਘ ਜੀ ਨੇ ਕੰਪਲੇਂਟ ਦਿੱਤੀ ਹੈ ਤੇ ਅਸੀਂ ਹੁਣ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਹ ਸੈਕਿੰਡ ਟਾਈਮ ਹੈ, ਜਿਸ ਤੋਂ ਪਹਿਲਾਂ ਵੀ ਇੱਕ ਵਾਰ ਇਸ ਤਰ੍ਹਾਂ ਹੀ ਹੋ ਚੁੱਕਾ ਹੈ ਕਿ ਅ, ਸਾਰਾਗੜ੍ਹੀ ਦੇ ਨਾਂ ਤੇ ਬਹੁਤ ਵੱਡੀ ਠੱਗੀਆਂ ਹੁੰਦੀਆਂ ਰਹੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਸਾਈਬਰ ਜਿਹੜੇ ਠੱਗ ਨੇ ਉਹਨਾਂ ਨੂੰ ਲੈ ਕੇ?
ਅਸੀਂ ਪੂਰੇ ਪ੍ਰੀਕਾਸ਼ਨਸ ਵੀ ਲੈ ਰਹੇ ਹਾਂ ਤੇ ਅਸੀਂ ਜਿਹੜੇ ਕਸਟਮਰਸ ਹੈਗੇ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਅ, ਪੂਰੇ ਅਵੇਅਰ ਰਹਿਣ ਤੇ ਪੂਰੇ ਵੈਰੀਫਾਈ ਕਰਕੇ ਤਾਂ ਹੀ ਅਕਾਊਂਟ ਵਿੱਚ ਪੈਸੇ ਆਉਣ। ਇਕੱਲੇ ਸਾਰਾਗੜ੍ਹੀ ਦੀ ਸਾ- ਸਾਰਾਗੜ੍ਹੀ ਸਰਾਂ ਦੇ ਨਹੀਂ, ਵੈਸੇ ਵੀ ਕੁਝ ਖਰੀਦੋ ਫਰੋਖਤ ਵੀ ਕਰਦੇ ਆ, ਕਦੇ ਬੁਕਿੰਗ, ਹੋਟਲ ਵਗੈਰਾ ਦੀ ਬੁਕਿੰਗ ਵੀ ਕਰਾਉਂਦੇ ਆ, ਵੀ ਆਨਲਾਈਨ ਵੀ ਪਰਚੇਸ ਕਰਦੇ ਆ, ਤਾਂ ਉਹਦਾ ਵੀ ਖਿਆਲ ਰੱਖਣ।
ਜੀ। ਕੀ ਲੱਗਦਾ ਸਰ, ਸੌਫਟ ਟਾਰਗੇਟ ਨਹੀਂ ਹੈ? ਕਿਉਂਕਿ ਬਹੁਤ ਸਾਰੇ ਸੈਲਾਨੀ ਆਉਂਦੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ। ਕੀ ਲੱਗਦਾ ਨਹੀਂ ਸੌਫਟ ਟਾਰਗੇਟ ਕਰਕੇ ਹੀ ਲੋਕੀ ਇਸ ਤਰ੍ਹਾਂ ਕਰ ਰਹੇ ਨੇ ਜੀ?
ਦੇਖੋ, ਇਹ ਕਾਫੀ ਥਾਵਾਂ ਤੇ ਫਰਾਡ ਹੋ ਰਹੇ ਹੈ, ਕਾਫੀ ਤਰ੍ਹਾਂ ਦੇ ਵੀ ਫਰਾਡ ਹੋ ਰਹੇ ਹੈ ਤੇ ਪੁਲਿਸ ਕਾਫੀ ਹੱਦ ਤੱਕ ਕਾਮਯਾਬ ਵੀ ਹੁੰਦੀ ਹੈ ਇਹਨਾਂ ਨੂੰ ਨੈਬ ਕਰਨ ਵਿੱਚ, ਤੇ ਅਸੀਂ ਕਰ ਵੀ ਰਹੇ ਹਾਂ ਤੇ ਇਹਦੇ ਬਾਰੇ ਵੀ ਅਸੀਂ ਕਰਕੇ ਤੁਹਾਨੂੰ ਦੱਸਾਂਗੇ।
ਅਕਸਰ ਪਲਾਜ਼ਾ ਦੇ ਵਿੱਚ ਵੀ ਕੁਝ ਲੋਕ ਇਸ ਤਰ੍ਹਾਂ ਹੀ ਲੰਮੇ ਪਏ ਰਹਿੰਦੇ ਨੇ, ਕੋਈ ਵੈਰੀਫਿਕੇਸ਼ਨ ਨਹੀਂ ਉਹਨਾਂ ਦੀ ਕੁਛ ਵੀ ਹੈਗੀ ਔਰ ਕਈ ਵਾਰੀ ਉਹ ਅ, ਲੋਕਾਂ ਦੀ ਚੋਰੀਆਂ ਵੀ ਕਰਦੇ ਨੇ।
ਸਾਡੀ ਪੀਸੀਆਰ ਪਾਰਟੀਆਂ ਤੇ ਪੈਟਰੋਲਿੰਗ ਤੇ ਥਾਣੇ ਦੀ ਗਸ਼ਤ ਸਾਡੀ ਅ, ਉੱਥੇ ਮੌਜੂਦ ਹੁੰਦੀ ਹੈ। ਜੇ ਕੋਈ ਵੀ ਸਾਨੂੰ ਸ਼ੱਕੀ ਲੱਗਦਾ, ਅਸੀਂ ਜ਼ਰੂਰ ਉਹਨੂੰ ਵੈਰੀਫਾਈ ਕਰਦੇ। ਜੇ ਕਿਸੇ ਦੇ ਨੋਟਿਸ ਵਿੱਚ ਕੁਛ ਆਏ ਤਾਂ ਕੰਟਰੋਲ ਰੂਮ ਦਾ ਨੰਬ-